ਸਿੱਖਿਆ ਕ੍ਰਾਂਤੀ ਲਿਆਂਦੀ, ਕੰਮ ਕੀਤੇ ਆ, ਆਹ ਕੰਮ ਕੀਤੇ ਆ, ਦੇਖ ਲਓ ਸਾਰਿਆਂ ਦੇ ਮੀਡੀਆ ਸਾਹਮਣੇ ਜੀ। ਇਹ ਆਮ ਆਦਮੀ ਪਾਰਟੀ ਵਾਲੇ ਐਕਟਿਵਾ ਦਾ ਨੰਬਰ ਨੋਟ ਕਰ ਸਕਦੇ ਹੋ ਬਾਈ ਜੀ।
ਆਹ ਸਕੂਟਰੀ ਛੱਡ ਕੇ ਭੱਜ ਗਏ।
ਆਹ ਦੇਖੋ, ਛੱਡ ਕੇ ਭੱਜ ਗਿਆ ਜੀ ਮੁੰਡਾ।
ਸਾਰਾ ਕੁਝ,
ਦਾਲ, ਖੰਡ, ਚੀਨੀ, ਚੌਲ, ਸਰੋਂ ਦਾ ਤੇਲ, ਇਹ ਆਮ ਲੋਕਾਂ ਨੂੰ ਖਰੀਦ ਰਿਹਾ ਜੀ, ਦਾਲਾਂ ਦੇ ਖਰੀਦ ਰਿਹਾ। ਦੇਖੋ, ਇਹ ਤਾਂ ਸਾਰੇ ਏਰੀਆ ਦੇ ਵਿੱਚ, ਵੈਸਟ ਹਲਕੇ ਦੇ ਵਿੱਚ ਵੰਡਿਆ ਜਾ ਰਿਹਾ ਆ।
ਆਹ ਸਕੂਟਰੀ ਛੱਡ ਕੇ ਭੱਜ ਗਏ।
ਆਹ ਦੇਖੋ, ਛੱਡ ਕੇ ਭੱਜ ਗਿਆ ਜੀ ਮੁੰਡਾ। ਐਕਟਿਵਾ ਫੜੀ ਜਾ ਜੀ, ਬਾਈ ਨੂੰ ਪੁਲਿਸ ਵਾਲਿਆਂ ਦੇ ਫੋਨ ਆਣੇ ਸ਼ੁਰੂ ਹੋ ਗਏ ਆ, ਕਹਿੰਦੇ ਜੇ ਤੁਸੀਂ ਐਕਟਿਵਾ ਨਾ ਛੱਡੀ ਅਸੀਂ ਤੁਹਾਡਾ ਨੁਕਸਾਨ ਕਰ ਦਾਂਗੇ।
ਫੋਨ ਆਇਆ ਐਕਟਿਵਾ ਵਾਪਸ ਵੀ ਕੋਈ?
ਹਾਂਜੀ ਜੀ ਆਏ ਆ।
ਕੀ ਕਹਿੰਦੇ?
ਕਹਿੰਦੇ ਐਕਟਿਵਾ ਛੱਡ ਦੇ, ਤੂੰ ਵਿੱਚ ਨਾ ਪੈ ਗੱਲ ਦੇ। ਤੇ ਮੈਨੂੰ ਉੱਦਾਂ ਵੀ ਰੋਜ਼ ਆਉਂਦੇ ਆ ਕਿ ਸਾਥ ਨਹੀਂ ਦੇਣਾ।
ਕਿਤੇ ਚੰਦ ਘਰਾਂ 'ਚ ਕਿਸੇ ਨੂੰ ਏਸੀ ਵੀ ਦੇ ਆਂਦੇ ਆ, ਕੋਈ ਵੱਡਾ ਬੰਦਾ ਹੈ, ਕਿਸੇ ਨੂੰ ਟੈਲੀਵਿਜ਼ਨ ਦੇ ਦਿੰਦੇ ਆ। ਜਿਸ ਹਿਸਾਬ ਨਾਲ ਜਿੱਥੇ ਹੈ ਆਪਣੀ ਸੈਟਿੰਗ ਕਰਨ ਦੀ ਤਿਆਰੀ ਕਰਦੇ ਆ।
ਬੇਖੌਫ ਬੇਡਰ ਸਭ ਕੁਝ ਚੱਲ ਰਿਹਾ।
ਬੇਖੌਫ, ਔਰ ਕਿਤੇ ਕਿਤੇ ਤਾਂ ਪ੍ਰਸ਼ਾਸਨ ਦੀ ਪ੍ਰੋਟੈਕਸ਼ਨ 'ਚ ਚੱਲ ਰਿਹਾ ਹੈ। ਇਹ ਕਮਾਲ ਦੀ ਗੱਲ ਤਾਂ ਇਹ ਹੈ, ਕੋਈ ਸੁਣਵਾਈ ਨਹੀਂ ਔਰ ਇੱਕ ਜਗ੍ਹਾ ਵੀ ਨਹੀਂ ਹੈ ਇਹ।
ਕੋਈ ਡਰ ਨਹੀਂ ਭਾਜੀ, ਸ਼ਰੇਆਮ ਇੱਥੇ ਸ਼ਾਮ ਨੂੰ ਸ਼ਰਾਬ ਦਿੰਦੇ ਆ, ਪ- ਇਹ ਪੈਕਟ ਬਣਾ ਕੇ ਸ਼ਰਾਬ ਦੇ ਬੋਤਲਾਂ ਰੋਜ਼ ਟੈਕ ਦੀਆਂ ਇੱਥੇ ਸ਼ਰੇਆਮ ਦਿੰਦੇ ਪਏ ਆ। ਕੋਈ ਡਰ ਨਹੀਂ, ਨਾ ਕੋਈ ਫੜ ਰਿਹਾ ਇਹਨਾਂ ਨੂੰ।
ਕਮਿਸ਼ਨ ਕੋਈ ਕਾਰਵਾਈ ਨਹੀਂ ਕਰ ਰਿਹਾ?
ਕੋਈ ਕਾਰਵਾਈ ਨਹੀਂ ਕਰ ਰਿਹਾ, ਸਿਰਫ ਧੱਕਾ ਕਰ ਰਹੇ, ਸ਼ਰੇਆਮ ਗੁੰਡਾਗਰਦੀ ਕਰ ਰਹੇ ਆ। ਕਿ ਮੈਂ ਐਕਟਿਵਾ ਰੋਕੀ ਆ, ਆ ਕਿੱਟ ਕੱਢੀ, ਫੇਰ ਮੈਨੂੰ ਫੋਨ ਆਉਣ ਲੱਗ ਗਏ ਆ ਕਿ ਤੂੰ ਪਿੱਛੇ ਹਟ ਜਾ, ਬਹਿ ਜਾ।
ਇਸ ਤਰੀਕੇ ਨਾਲ ਕਿੱਟ ਬਣਾਈ ਜਾ ਰਹੀ ਹੈ।
ਦੇਖੋ, ਇਹ ਕਿੱਟ ਬਣਾਈ ਹੋਈ ਹੈ ਜੀ, ਆਹ ਪੈਕੇਟ ਆਹ ਦੇਖੋ ਜੀ ਤੁਹਾਡੇ ਕੋਲ ਸਾਰਾ ਕੁਛ
ਸਾਹਮਣੇ ਖੋਲ ਕੇ ਰੱਖਿਆ ਜੀ। ਚਾਹ ਪੱਤੀ, ਆਟਾ, ਦਾਲ, ਖੰਡ, ਚੀਨੀ, ਚੌਲ, ਸਰੋਂ ਦਾ ਤੇਲ, ਇਹ ਆਮ ਲੋਕਾਂ ਨੂੰ ਖਰੀਦ ਰਿਹਾ ਜੀ, ਦਾਲਾਂ ਦੇ ਖਰੀਦ ਰਿਹਾ। ਦੇਖੋ, ਜੇ ਇਹਨਾਂ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਲੋਕਾਂ ਨੂੰ ਖਰੀਦਣ ਦੀ ਲੋੜ ਨਹੀਂ ਪੈਣੀ ਸੀਗੀ।
ਕਿੱਥੇ ਕਿੱਥੇ ਵੰਡਿਆ ਜਾ ਰਿਹਾ ਹੈ?
ਇਹ ਤਾਂ ਸਾਰੇ ਏਰੀਆ ਦੇ ਵਿੱਚ, ਵੈਸਟ ਹਲਕੇ ਦੇ ਵਿੱਚ ਵੰਡਿਆ ਜਾ ਰਿਹਾ ਆ। ਅਰਵਿੰਦ ਕੇਜਰੀਵਾਲ ਭਗਵੰਤ ਸਾਢੇ ਤਿੰਨ ਸਾਲਾਂ ਦੇ ਵਿੱਚ ਕ੍ਰਾਂਤੀ ਲਿਆਂਦੀ, ਸਿੱਖਿਆ ਕ੍ਰਾਂਤੀ ਲਿਆਂਦੀ, ਕੰਮ ਕੀਤੇ ਆ, ਆਹ ਕੰਮ ਕੀਤੇ ਆ, ਦੇਖ ਲਓ ਸਾਰਿਆਂ ਦੇ ਮੀਡੀਆ ਸਾਹਮਣੇ ਹੈ ਜੀ।
ਸਾਰੀ ਰਾਤ ਫੀਲਡਿੰਗ ਲਾਈ ਇਹਨਾਂ ਦੀ।
ਮਤਲਬ ਇਹ ਆਮ ਆਦਮੀ ਪਾਰਟੀ ਵਾਲੇ ਵੰਡ ਰਹੇ ਆ?
ਇਹ ਆਮ ਆਦਮੀ ਪਾਰਟੀ ਵਾਲੇ ਐਕਟਿਵਾ ਦਾ ਨੰਬਰ ਨੋਟ ਕਰ ਸਕਦੇ ਹੋ ਬਾਈ ਜੀ।
ਆਹ ਸਕੂਟਰੀ ਛੱਡ ਕੇ ਭੱਜ ਗਏ।
ਆਹ ਦੇਖੋ, ਸਕੂਟਰੀ
ਸਕੂਟਰੀ ਛੱਡ ਕੇ ਭੱਜ ਗਿਆ ਜੀ ਮੁੰਡਾ। ਆਹ ਨੰਬਰ ਨੋਟ ਕਰੋ ਜੀ, ਮੀਡੀਆ ਨੂੰ ਦਿਖਾਇਆ ਜਾਵੇ।
ਹਾਂ, ਹਾਂ।
ਟਰੇਸ ਹੋਵੇ ਜੀ ਨੰਬਰ।
ਤੇ ਆ ਐਕਟਿਵਾ ਫੜੀ ਜਾ ਜੀ, ਬਾਈ ਨੂੰ ਪੁਲਿਸ ਵਾਲਿਆਂ ਦੇ ਫੋਨ ਆਣੇ ਆ ਸ਼ੁਰੂ ਹੋ ਗਏ ਆ, ਕਹਿੰਦੇ ਜੇ ਤੁਸੀਂ ਐਕਟਿਵਾ ਨਾ ਛੱਡੀ ਅਸੀਂ ਤੁਹਾਡਾ ਨੁਕਸਾਨ ਕਰ ਦਾਂਗੇ।
ਅੱਛਾ, ਫੋਨ ਆਇਆ ਐਕਟਿਵਾ ਵਾਪਸ ਵੀ ਕੋਈ?
ਹਾਂਜੀ ਜੀ ਆਏ ਆ।
ਕੀ ਕਹਿੰਦੇ?
ਕਹਿੰਦੇ ਐਕਟਿਵਾ ਛੱਡ ਦੇ, ਤੂੰ ਵਿੱਚ ਨਾ ਪੈ ਗੱਲ ਦੇ। ਤੇ ਮੈਨੂੰ ਉੱਦਾਂ ਵੀ ਰੋਜ਼ ਆਉਂਦੇ ਆ ਕਿ ਸਾਥ ਨਹੀਂ ਦੇਣਾ, ਅਸੀਂ ਨਾਲ ਪਹਿਲਾਂ ਵੀ ਸੀ, ਨਾਲ ਹੈਗੇ, ਨਾਲ ਹੀ ਰਵਾਂਗੇ, ਜਿਹਨੇ ਜੋ ਕਰਨਾ ਕਰ ਸਕਦਾ।
ਮਤਲਬ ਇਹ ਇਹ ਧਮਕੀਆਂ ਆ ਰਹੀਆਂ ਹੈ?
ਹਾਂਜੀ।
ਮਤਲਬ ਆ ਜਿਹੜੀ ਆਮ ਆਦਮੀ ਪਾਰਟੀ ਦੇ ਕਹਿੰਦੇ ਤੁਸੀਂ ਕੋਈ ਰਾ- ਵੀ ਅਸੀਂ ਤਾਂ ਪੈਸੇ ਦਿੰਦੇ ਨਹੀਂ, ਜੇ ਕੋਈ ਦੇਣਾ ਹੋਵੇ ਤਾਂ ਲੈ ਲਓ, ਤੇ ਕੀ ਇਹ ਉਹੀ ਵੰਡ ਰਹੇ ਆ ਹੁਣ?
ਭਾਈ ਤੁਹਾਡੇ ਸਾਹਮਣੇ ਆ, ਮੈਂ ਤੁਹਾਨੂੰ ਗਡਾਊਨ ਵੀ ਲੈ ਚੱਲਦਾ। ਆਮ ਆਦਮੀ ਪਾਰਟੀ ਵਾਲਾ ਦਾ ਜਿਹੜਾ ਗਡਾਊਨ ਇੱਥੇ ਆਪਣਾ ਅਜੇ ਹਾਰਡਵੇਅਰ ਵਾਲਾ, ਉਹਦੇ ਪਿੱਛੇ ਗਡਾਊਨ 'ਚ ਇੱਕ ਹੋਰ ਇੱਧਰ ਦਾ ਕਾਰਟੂਨ ਪਿਆ, ਮੇਰੇ ਨਾਲ ਚਲੋ, ਮੈਂ ਹੁਣੇ ਤੁਹਾਨੂੰ ਫੜਵਾ ਦਿੰਦਾ।
ਕਦੋਂ ਲਿਆ ਕੇ ਰੱਖਿਆ ਸੀ, ਕਦੋਂ ਲਿਆ?
ਮੈਂ ਇਹਨਾਂ ਦੇ ਮਗਰ ਅੱਧਾ ਕੁ ਘੰਟਾ ਹੋ ਗਿਆ ਲੱਗੇ ਨੂੰ। ਇਹਨਾਂ ਨੇ ਜਦੋਂ ਮੈਨੂੰ ਦੇਖਿਆ ਮੈਂ ਗੱਡੀ ਰੋਕੀ, ਇਹਨਾਂ ਨੇ ਕਾਰਟੂਨ ਅੰਦਰ ਕਰਕੇ, ਜਦੋਂ ਇਹਨਾਂ ਦੇਖਿਆ ਮੈਂ ਉੱਥੋਂ ਹਿੱਲ ਨਹੀਂ ਰਿਹਾ, ਨੌ ਦਸ ਜਣੇ ਆ ਗਏ ਮੇਰੇ ਕੋਲ। ਉਹ ਵੀ ਵੀਡੀਓ ਪਈ ਆ ਕਿ ਨੌ ਦਸ ਜਣੇ ਕੋਲ ਆ ਕੇ ਖੜ ਗਏ ਕਿ ਆ ਡਰ ਕੇ ਭੱਜ ਜੂਗਾ। ਪਰ ਮੈਂ ਜਦੋਂ ਡਰਿਆ ਨਹੀਂ, ਫੋਨ ਕਰਕੇ ਵੀਡੀਓ ਬਣਾਉਣ ਲੱਗ ਗਿਆ, ਫਿਰ ਤੁਰ ਕੇ ਇੱਧਰ ਨੂੰ ਚਲੇ ਗਏ। ਜਦੋਂ ਮੈਂ ਇੱਧਰ ਨੂੰ ਪਿੱਛੇ ਨੂੰ ਆਇਆ, ਐਕਟਿਵਾ ਆ ਰਹੀ ਸੀ, ਮੈਂ ਰੋਕਿਆ ਤੇ ਵਿੱਚੋਂ ਸਮਾਨ ਨਿਕਲਿਆ, ਛੱਡ ਕੇ ਭੱਜ ਗਏ ਤੇ ਬੰਦੇ।
ਪਰ ਕੋਈ ਡਰ ਨਹੀਂ ਤਾਂ ਖੁੱਲਿਆ ਵੀ?
ਕੋਈ ਡਰ ਨਹੀਂ ਭਾਜੀ, ਸ਼ਰੇਆਮ ਇੱਥੇ ਸ਼ਾਮ ਨੂੰ ਸ਼ਰਾਬ ਦਿੰਦੇ ਆ, ਪ- ਇਹ ਪੈਕਟ ਬਣਾ ਕੇ ਸ਼ਰਾਬ ਦੇ ਬੋਤਲਾਂ ਰੋਇਸ ਟੈਕ ਦੀਆਂ ਇੱਥੇ ਸ਼ਰੇਆਮ ਦਿੰਦੇ ਪਏ ਆ। ਕੋਈ ਡਰ ਨਹੀਂ, ਨਾ ਕੋਈ ਫੜ ਰਿਹਾ ਇਹਨਾਂ ਨੂੰ।
ਚੋਣ ਕਮਿਸ਼ਨ ਕੋਈ ਕਾਰਵਾਈ ਨਹੀਂ ਕਰ ਰਿਹਾ?
ਕੋਈ ਕਾਰਵਾਈ ਨਹੀਂ ਕਰ ਰਿਹਾ, ਸਿਰਫ ਸਿਰਫ ਧੱਕਾ ਕਰ ਰਿਹਾ, ਸ਼ਰੇਆਮ ਗੁੰਡਾਗਰਦੀ ਕਰ ਰਿਹਾ।
ਕੀ ਲੱਗਦਾ ਇਹ ਬਦਲਾਅ, ਤੁਸੀਂ ਯੰਗ ਹੋ?
ਇਹ ਬਦਲਾਅ ਤਾਂ ਲੱਗਦਾ ਨਹੀਂ ਜੀ, ਇਹ ਤਾਂ ਲੋਕਾਂ ਨੂੰ ਖਰੀਦਣ ਦਾ ਮੁੱਲ ਪਾਇਆ ਹੋਇਆ ਇੱਕ, ਤੇ ਫਿਰ ਬਾਅਦ ਚ ਲੋਕਾਂ ਨੂੰ ਕਹਿੰਦੇ, ਆਮ ਜਨਤਾ ਨੂੰ ਕਹਿੰਦੇ ਜੀ ਅਸੀਂ ਤੁਹਾਨੂੰ ਇੱਕ ਸ਼ਰਾਬ ਦੀ ਬੋਤਲ ਤੇ ਖਰੀਦ ਲਾਂਗੇ।
ਅੱਛਾ ਜੀ।
ਤੇ ਜਿਹੜੇ ਲੋਕ ਅੱਜ ਰਾਸ਼ਨ ਵੰਡ ਕੇ ਕੰਮ ਕਰ ਰਹੇ, ਲੱਗਦਾ ਨਹੀਂ ਕਿ ਜੇ ਜਿੱਤ ਗਏ ਤਾਂ ਕੰਮ ਕਰਨਗੇ। ਉਹ ਤਾਂ ਜਿੱਤਣ ਤੋਂ ਬਾਅਦ ਆਪਣੇ ਘਰ ਭਰਨਗੇ। ਜੇ ਅੱਜ ਇਹਨਾਂ ਦੇ ਦਾਲ ਚਾਵਲ ਦੇ ਖਰੀਦਣ ਲੱਗ ਗਏ, ਦਾਰੂ ਦੀ ਬੋਤਲ ਦੇ ਖਰੀਦਣ ਲੱਗ ਗਏ।
ਜੀ। ਤਾਂ ਸਾਡੇ ਨਾਲ ਕਾਂਗਰਸ ਦੇ ਉਮੀਦਵਾਰ
ਭਾਰਤ ਭੂਸ਼ਣ ਆਸ਼ੂ ਹੋਣਗੇ, ਕੀ ਕਹੋਗੇ ਜੀ?
ਇਹ ਇਹ ਕਹਿਤਾ ਸੀਗੇ ਕਿ ਕਾਂਗਰਸੀ ਖਰੀਦ ਰਹੇ ਹੈਗੇ।
ਇਹ ਤਾਂ ਨਾ ਉਹਨਾਂ ਦਾ ਇਲੈਕਸ਼ਨ ਜਿੱਤਣ ਦਾ ਨਹੀਂ, ਲੁੱਟਣ ਦਾ ਮਨਸੂਬਾ ਹੈ। ਪਰ ਲੋਕ ਇਦਾਂ ਵਿਕਾਊ ਨਹੀਂ ਹੈ ਲੁਧਿਆਣੇ ਵੈਸਟ ਦੇ। ਜਿਸ ਆਬਾਦੀਆਂ 'ਚ ਵੀ ਇਹ ਵੰਡਦੇ ਆ, ਇਹਨਾਂ 'ਚ ਵੀ ਸਾਡੇ ਰਿਸ਼ਤੇ ਨੇ।
ਹੂੰ
ਤੇ ਮੈਂ ਤਾਂ ਜਿਵੇਂ ਉਹ ਕਹਿੰਦਾ ਸੀਗਾ ਨਾ ਅੱਜ ਤੋਂ ਤਿੰਨ ਸਵਾ ਤਿੰਨ ਸਾਲ ਪਹਿਲਾਂ ਸੀਐਮ ਭਗਵੰਤ ਮਾਨ ਵੀ ਸਾਰਾ ਸਮਾਨ ਲਓ ਤੇ ਵੋਟ ਸਾਨੂੰ ਪਾਓ, ਤੇ ਇਹ ਵੀ ਤਿੰਨ ਸਾਢੇ ਤਿੰਨ ਸਾਲ ਪੰਜਾਬ ਦੀ ਜਨਤਾ ਦਾ ਲਹੂ ਪੀਤਾ ਹੋਇਆ ਜਿਹਦਾ ਸਮਾਨ ਹੈ ਇਹ।
ਹਾਂ
ਤੇ ਮੈਂ ਲੋਕਾਂ ਨੂੰ ਕਹੂੰਗਾ ਜੋ ਦਿੰਦੇ ਆ ਲਓ, ਪਰ ਇਹਨਾਂ ਨੂੰ ਉਸ ਤੋਂ ਬਾਅਦ ਸਬਕ ਸਿਖਾਓ। ਤੇ ਆ ਆ ਆ ਜਿਹੜਾ ਤੁਹਾਡੇ ਸਾਹਮਣੇ ਪ੍ਰਸ਼ਾਸਨ ਦਾ ਨਲਾਇਕੀ ਤੁਹਾਡੇ ਸਾਹਮਣੇ ਹੈ, ਖੁੱਲ੍ਹੇਆਮ ਹੋ ਰਿਹਾ, ਖੁੱਲ੍ਹੇਆਮ।
ਹੂੰ ਕੱਲ ਕਿੱਟਾਂ ਵੰਡੀਆਂ ਗਈਆਂ, ਅੱਜ ਇਹ
ਕਿੱਟਾਂ, ਸੂਟ, ਕਿਤੇ ਸਰਫ ਵੰਡੀ ਜਾਂਦੇ ਆ, ਕਿਤੇ ਚੰਦ ਘਰਾਂ 'ਚ ਕਿਸੇ ਨੂੰ ਏਸੀ ਵੀ ਦੇ ਆਉਂਦੇ ਆ, ਕੋਈ ਵੱਡਾ ਬੰਦਾ ਹੈ ਕਿਸੇ ਨੂੰ ਟੈਲੀਵਿਜ਼ਨ ਦੇ ਦਿੰਦੇ ਆ। ਜਿਸ ਹਿਸਾਬ ਨਾਲ ਜਿੱਥੇ ਹੈ ਉਹ ਆਪਣੀ ਸੈਟਿੰਗ ਕਰਨ ਦੀ ਤਿਆਰੀ ਕਰਦੇ ਆ।
ਬੇਖੌਫ ਬੇਡਰ ਸਭ ਕੁਝ ਚੱਲ ਰਿਹਾ।
ਬੇਖੌਫ, ਔਰ ਕਿਤੇ ਕਿਤੇ ਤਾਂ ਪ੍ਰਸ਼ਾਸਨ ਦੀ ਪ੍ਰੋਟੈਕਸ਼ਨ 'ਚ ਚੱਲ ਰਿਹਾ ਹੈ। ਇਹ ਕਮਾਲ ਦੀ ਗੱਲ ਤਾਂ ਇਹ ਹੈ, ਕੋਈ ਸੁਣਵਾਈ ਨਹੀਂ ਔਰ ਇੱਕ ਜਗ੍ਹਾ ਵੀ ਨਹੀਂ ਹੈ ਇਹ। ਔਰ ਸਬੂਤ ਨਹੀਂ ਹੁੰਦਾ ਗੱਲਾਂ ਦੇ, ਟਰੱਕਾਂ ਦੇ ਟਰੱਕ ਮਾਰਕੀਟ ਚੋਂ ਹੀ ਨਿਕਲਦੇ ਆ ਬਣ ਕੇ ਕਿੱਟਾਂ ਦੇ। ਇਹ ਵੀ ਗੱਲ ਹੈ, ਹਾਂ ਹਾਂ, ਜਿਸ ਦਿਨ ਜਿਸ ਦਿਨ ਫੜੇ ਗਏ, ਜਿਸ ਟਾਈਮ ਫੜੇ ਗਏ, ਤੁਹਾਡੇ ਸਾਹਮਣੇ ਇਹ ਵੀ ਨਸ਼ਰ ਕਰਾਂਗੇ।
ਮਤਲਬ ਉੱਥੋਂ ਨਿਕਲ ਰਹੇ ਆ। ਸਰਕਾਰੀ ਖਜ਼ਾਨੇ
ਪਰ ਪਰ ਹਾਂ, ਅੱਜ ਸਬੂਤ ਨਹੀਂ ਹੈ, ਇਸ ਕਰਕੇ ਅਸੀਂ ਸਿੱਧਾ ਕਹਿ ਨਹੀਂ ਸਕਦੇ, ਪਰ ਹੋ ਹੀ ਸਭ ਕੁਝ ਸਰਕਾਰੀ ਸ਼ਹਿ ਤੇ ਰਿਹਾ।
ਕੀ ਮੰਨਦੇ ਹੋ ਇਹ ਮਤਲਬ ਤੁਹਾਡੇ ਏਰੀਏ ਦੇ ਲੋਕਾਂ ਨੂੰ ਇਸ ਤਰੀਕੇ ਨਾਲ ਇਹ ਚੀਜ਼ ਨਾਲ ਖਰੀਦ ਲੈਣਗੇ?
ਨਹੀਂ ਜੀ, ਇਹ ਲੋਕਾਂ ਨੂੰ ਖਰੀਦ ਨਹੀਂ ਸਕਦੇ, ਪਰ ਇਸ ਦਾ ਜਵਾਬ ਜਨਤਾ ਹੈ ਜਿਹੜਾ ਉਹ ਕੱਲ ਨੂੰ ਵੋਟ ਪਾ ਗਿਆ ਤੇ ਤੇਈ ਤਰੀਕ ਨੂੰ ਲੋਕਾਂ ਦੇ ਸ਼੍ਰੀ ਆਸ਼ੂ ਜੀ ਦੇ ਹੱਕ ਦੇ ਵਿੱਚ ਵੋਟ ਪਾਣਗੇ ਲੋਕ।
ਹੂੰ ਮਤਲਬ ਇਹ
ਬਦਲਾਅ ਵਾਲਿਆਂ ਨੂੰ ਲੋਕੀ ਵੋਟ ਨਾਲ ਜਵਾਬ ਦੇਣਗੇ, ਇਹਨਾਂ ਦੀ ਖਰੀਦਣ ਨਾਲ ਨਹੀਂ ਜਵਾਬ ਦੇਣਗੇ।
ਇਹ ਚ ਕਿੰਨੀਆਂ ਕਿੱਟਾਂ ਹੈਗੀਆਂ ਇੱਕ ਤੁਹਾਨੂੰ ਪਤਾ ਕੁਝ?
ਇੱਕ ਇੱਕ ਚ ਘੱਟੋ ਘੱਟ ਵੀਹ ਤੀਹ ਕਿੱਟਾਂ ਹੋਣੀਆਂ ਜੀ ਇਹ।
ਅੱਛਾ, ਤੇ ਆਹ ਐਕਟਿਵਾ ਐਕਟਿਵਾ ਇੱਥੇ ਛੱਡ ਗਏ ਹੈ?
ਐਕਟਿਵਾ ਇੱਥੇ ਛੱਡ ਗਏ ਜੀ।
ਇਹ ਕਦੋਂ ਕਦੀ ਗੱਲ ਹੈ?
ਇਹ ਹੁਣੇ ਦਸ ਕੁ ਮਿੰਟ ਪੰਦਰਾਂ ਮਿੰਟ ਦੀ ਗੱਲ ਹੈ ਜੀ।
ਓਕੇ ਓਕੇ।
ਕਿਹੜੇ ਕਿਹੜੇ ਕੌਣ ਸੀਗੇ, ਕੋਈ ਪਤਾ? ਆਮ ਆਦਮੀ ਪਾਰਟੀ ਕੌਣ?
ਉਹ ਛੱਡ ਗਏ, ਭੱਜ ਗਏ ਜੀ ਹੁਣ ਸਾਰੇ।
ਕਿੰਨੇ ਜਾਣੇ ਸੀ?
ਇੱਕ ਜਣਾ ਹੀ ਸੀਗਾ ਜੀ ਐਕਟਿਵਾ ਤੇ।